ਸਤਿ ਸ਼੍ਰੀ ਅਕਾਲ ਜੀ, ਮੈਂ On Air ਤੋਂ ਗਗਨ ਗੱਲ ਕਰ ਰਿਹਾ ਜੀ, ਪੱਤਰਕਾਰ।
ਹਾਂਜੀ।
ਸਰ, ਤੁਹਾਡੇ ਵੱਲੋਂ ਸਪੋਰਟ ਕੀਤੀ ਗਈ ਕਿ ਜਿਹੜੇ ਪੰਚਾਇਤੀ ਮੈਂਬਰਾਂ ਨੇ ਫੈਸਲਾ ਲਿਆ ਸੀਗਾ ਕਿ ਕੁੜੀ ਮੁੰਡਾ ਆਪਣੇ ਪਿੰਡ ਦੇ ਵਿੱਚ ਵਿਆਹ ਕਰਵਾ ਕੇ ਨਹੀਂ ਆ ਸਕਦੇ, ਕਹਿਣ ਦਾ ਭਾਵ ਕਿ ਲਵ ਮੈਰਿਜ ਨਹੀਂ ਕਰਾ ਸਕਦੇ, ਤੁਸੀਂ ਇਸ ਚੀਜ਼ ਦਾ ਸਮਰਥਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਦੇ ਉੱਤੇ?
ਨਹੀਂ, ਮੈਂ ਬੱਚਿਆਂ ਦੇ ਨਾਲ ਹੈਗਾ। ਬੱਚਿਆਂ ਨੂੰ ਕੋਈ ਉਹਨੇ ਕੋਈ ਜੁਰਮ ਥੋੜੀ ਕੀਤਾ, ਪਾਪ ਥੋੜੀ ਕੀਤਾ ਕੋਈ।
ਜੀ। ਜੀ।
ਉਹਨਾਂ ਨੇ ਇੱਕ ਅਡਲਟ ਨੇ, ਮੈਚੁਰ ਨੇ, ਉਹ ਬਾਲਗ ਨੇ, ਬਾਲਗਾਂ ਨੂੰ ਆਪਣੇ ਜ਼ਿੰਦਗੀ ਦਾ ਜਿਹੜਾ ਪਾਰਟਨਰ ਚੁਣਨ ਦਾ, ਉਹ ਆਪਣਾ ਜੀਵਨ ਸਾਥੀ ਚੁਣਨ ਦਾ ਪੂਰਾ ਹੱਕ ਹੈਗਾ।
ਜੀ। ਜਦੋਂ ਸਰ On Air ਦੀ ਟੀਮ ਜਦੋਂ
ਤੇ ਸਮਾਜ ਹਮੇਸ਼ਾ ਸਮੇਂ ਦੀਆਂ ਲੋੜਾਂ ਦੇ ਪਿੱਛੇ ਚੱਲਦਾ ਹੁੰਦਾ ਹੈਗਾ।
ਜੀ।
ਜੋ ਵਿਕਾਸ ਹੋ ਰਿਹਾ ਹੈਗਾ, ਜਿਹੜੇ ਉਹਦੇ ਸਮਾਜ ਤੇ ਇੰਪੈਕਟ ਪੈਣੇ, ਉਹਦੇ ਅਸਰ ਪੈਣੇ ਹੈਗੇ ਆ, ਜੋ ਸਮਾਜ ਨਾਲ ਬਦਲਣਾ ਹੈਗਾ, ਸਮਾਜ ਉਹ ਬਦਲਣ ਨੂੰ ਤਿਆਰ ਨਹੀਂ ਹੁੰਦਾ।
ਜੀ। ਜੀ। ਜੀ।
ਬਹੁਤ ਚਿਰ ਬਾਅਦ ਸਮਾਜ ਬਦਲਦਾ। ਪਹਿਲਾਂ ਲੋਕ ਬਦਲਦੇ, ਪਹਿਲਾਂ ਜਿਹੜੀ ਹਾਲਤਾਂ ਬਦਲਦੀਆਂ। ਹਾਲਤਾਂ ਇਹ ਹੈਗੀਆਂ ਕਿ ਸਮਾਜ ਖੁੱਲ ਰਿਹਾ ਹੈਗਾ ਹੈ।
ਜੀ। ਜੀ।
ਹੈਲੋ। ਤੇ ਕਿਸੇ ਵੇਲੇ ਸਤੀ ਪ੍ਰਥਾ ਨੂੰ ਲੋਕੀ ਮਨਜ਼ੂਰੀ ਦੇਈ ਬੈਠੇ ਸੀਗੇ, ਕੁੜੀਆਂ ਨੂੰ ਪੜ੍ਹਨ ਨੂੰ ਕੁੜੀਆਂ ਰੋਕਦੇ ਸੀਗੇ, ਕੁੜੀਆਂ ਪੜ੍ਹ ਨਹੀਂ ਸਕਦੀਆਂ, ਵਿਧਵਾ ਨੂੰ ਵਿਆਹ ਨਹੀਂ ਸੀ ਕਰਨ ਦਿੰਦੇ ਹੈਗਾ, ਬਾਲ ਵਿਵਾਹ 6-6 ਮਹੀਨੇ ਦੀ ਕੁੜੀ ਨੂੰ ਕੁੱਛੜ ਚੱਕ ਕੇ ਫੇਰੇ ਦੇਣ ਦੇ ਸੀਗੇ।
ਹੈਲੋ ਹੈਲੋ। ਜੀ। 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 ਬਿਲਕੁਲ।
ਫੇਰ ਗਰਭ ਵਿੱਚ ਕੁੜੀਆਂ ਮਾਰਦੇ ਰਹੇ। ਉਹ ਕਹਿਣ ਨੂੰ ਬਹੁਤ ਲੋਕ ਜਾਂ ਸਮਾਜ ਬੜਾ ਐਥੀਕਲ ਹੈ, ਬੜਾ ਬੜਾ ਅਸੂਲਾਂ ਵਾਲਾ ਹੈਗਾ ਹੈ, ਜੋ ਸਮਾਜ ਬਹੁਤ ਕੁਝ ਗਲਤ ਵੀ ਚੱਲਦਾ ਪਿਆ ਹੈਗਾ।
ਜੀ। ਜੀ। ਬਿਲਕੁਲ। ਜੇਕਰ ਜੀ।
ਕਮਿਊਨਿਟੀ ਦੇ ਖਾਨਦਾਨ ਦੇ ਨਾਂ ਤੇ, ਪੱਗ ਦੇ ਨਾਂ ਤੇ, ਪਿੰਡ ਦੀ ਇੱਜ਼ਤ ਦੇ ਨਾਂ ਤੇ ਜਿਹੜਾ ਇਹ ਜੇ ਫਰਮਾਨ ਹੈਗੇ, ਇਹ ਨਹੀਂ ਹੋਣੇ ਚਾਹੀਦੇ ਹੈਗੇ।
ਜੀ।
ਬੱਚਿਆਂ ਦਾ ਜੇ ਜ਼ਿੰਦਗੀ ਬਦਲ ਰਹੀ ਹੈ, ਪਟਿਆਲੇ ਤੋਂ ਲੈ ਕੇ ਸੰਗਰੂਰ ਤੱਕ 6-7 ਕਾਲਜ ਖੁੱਲੇ, ਇੰਜੀਨੀਅਰਿੰਗ ਕਾਲਜ, ਅੱਜ ਆਪਣਾ nursing college, physiotherapy college.
ਜੀ। ਜੀ। ਜੀ।
ਪਿੰਡਾਂ 'ਚੋਂ ਹਜ਼ਾਰਾਂ ਬੱਚੇ ਆਉਂਦੇ ਨੇ, ਹਜ਼ਾਰਾਂ ਜਾਂਦੇ ਨੇ ਹੈਗਾ।
ਜੀ।
ਉਹਨਾਂ ਦੇ ਰਿਸ਼ਤੇ ਵੀ ਬਣਨਗੇ, ਉਹਨਾਂ ਦੇ ਮੁਹੱਬਤ ਵੀ ਕਰਨਗੇ ਤੇ ਕੋਈ ਜੁਰਮ ਨਹੀਂ ਹੈ। ਇੱਕ ਪਾਸੇ ਤੁਸੀਂ ਮਤਲਬ ਹੀਰ ਰਾਂਝਾ, ਸੱਸੀ ਪੁੰਨੂ ਤੇ ਸੋਹਣੀ ਮਹਿਵਾਲ ਦੇ ਕਿੱਸੇ ਕਿੱਸੇ ਗਾਉਂਦੇ ਹੈਗੇ ਆ।
ਜੀ। ਹੂੰ।
ਤੇ ਦੋਗਲਾਪਣ ਹੈਗਾ ਕਿ ਜਦੋਂ ਤੁਹਾਡੇ ਮਤਲਬ ਆਪਣੇ ਆਪਣੇ ਘਰਾਂ 'ਚ ਕੁਝ ਹੁੰਦਾ ਹੈਗਾ ਜਾਂ ਆਪਾਂ ਹੌਲੀ ਹੌਲੀ ਸ਼ਹਿਰਾਂ 'ਚ ਟੁੱਟ ਗਿਆ ਇਹ, ਕਸਬਿਆਂ 'ਚ ਟੁੱਟ ਰਿਹਾ ਹੈਗਾ, ਤੇ Punjab ਦੇ ਪਿੰਡਾਂ 'ਚ ਵੀ ਟੁੱਟ ਕੇ ਰਹਿਣਾ ਹੈਗਾ, ਚਾਹੇ ਸਾਡਾ ਦਿਲ ਮੰਨਣ ਨੂੰ ਕਰੇ ਚਾਹੇ ਨਾ ਕਰੇ।
ਜੀ। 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 ਜਦੋਂ On Air ਦੀ ਟੀਮ ਪਿੰਡਾਂ ਦੇ ਵਿੱਚ ਪਹੁੰਚਦੀ ਹੈ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ, ਤਾਂ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਕਿਵੇਂ ਦਾ ਲੱਗੇਗਾ ਕਿ ਪਿੰਡ ਦੇ ਆਪਣਾ ਹੀ ਇੱਕ ਮੁੰਡਾ ਕੋਈ ਚਾਚੇ ਤਾਏ ਦੀ ਕੁੜੀ ਭਜਾ ਲਵੇ ਜਾਂ ਫਿਰ ਕਿਸੇ ਆਪਣੇ ਹੀ ਰਿਸ਼ਤੇਦਾਰ, ਇਹ ਤਾਂ ਰਿਸ਼ਤੇਦਾਰ ਨੂੰ ਤਾੜ-ਤਾੜ ਕਰਨ ਵਾਲੀ ਗੱਲ ਹੋ ਗਈ ਨਾ।
ਨਹੀਂ, ਜਿਨ੍ਹਾਂ ਨੇ ਇਹਨਾਂ ਇੱਕਾ ਦੁੱਕਾ ਘਟਨਾਵਾਂ ਦੀ ਵਧਾ ਕੇ ਪੇਸ਼ ਕਰਨਾ ਨਾ, ਉਹ ਐਗਜ਼ਾਮਪਲਾਂ ਬਹੁਤ ਦੇ ਸਕਦੇ ਹੈਗੇ ਆ।
ਜੀ। ਜੀ, ਬਿਲਕੁਲ।
ਤੇ ਬਹੁਤ ਐਗਜ਼ਾਮਪਲਾਂ, ਇਹ ਤੋਂ ਵੀ ਮਾੜੀ ਮਾੜੀ ਐਗਜ਼ਾਮਪਲਾਂ ਸਪੋਰੈਡਿਕਲੀ ਤੁਹਾਨੂੰ ਸਮਾਜ ਮਿਲ ਸਕਦੀਆਂ ਹੈਗੀਆਂ ਕਿ ਬਈ ਬਹੁਤ ਗਲਤ ਮਤ ਰਿਸ਼ਤੇ ਚੱਲਦੇ ਨੇ, ਹੁਣ ਵੀ ਪਿੰਡਾਂ 'ਚ ਚੱਲਦੇ ਨੇ, ਹੁਣ ਵੀ ਬੜਾ ਕੁਛ ਹੋ ਰਿਹਾ।
ਜੀ। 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 ਹੂੰ।
ਸਿਰਫ ਉਹਨੂੰ ਉਹਨਾਂ ਨੂੰ ਸਵੀਕਾਰ ਕਰਨ ਨੂੰ ਕੋਈ ਤਿਆਰ ਨਹੀਂ ਹੈਗਾ।
ਜੀ, ਜਿਵੇਂ ਕਿ ਵਿਰੋਧੀ ਧਿਰ ਕਹਿ ਜੀ।
ਜੇ ਕਹੋ ਕਿ ਸਮਾਜ ਬਹੁਤ ਐਥੀਕਲ ਹੈਗਾ, ਸਮਾਜ ਇੰਨਾ ਐਥੀਕਲ ਹੈ ਨਹੀਂ ਜਿੰਨਾ ਸਮਾਜ ਬਣਦਾ ਹੈਗਾ ਐਥੀਕਲ।
ਜੀ। ਬਿਲਕੁਲ ਬਿਲਕੁਲ, ਕਿਉਂਕਿ ਪਿੰਡ ਦੇ ਤਾਂ ਸਾਰੇ ਧੀ ਭੈਣ ਇੱਕ ਸਾਂਝੀ ਹੈ ਨਾ, ਕਿਉਂਕਿ ਆਪਾਂ ਸਾਰੀ ਭੈਣ ਦੀ ਨਜ਼ਰ ਨਾਲ ਦੇਖਦੇ ਹਾਂ ਨਾ, ਤਾਂ ਜੇਕਰ ਕੋਈ ਆਪਣਾ ਹੀ ਇੱਕ ਨੌਜਵਾਨ ਕੁੜੀ ਨੂੰ ਭਜਾ ਲਵੇ ਤਾਂ ਵਾਪਸ ਪਿੰਡ ਦੇ ਵਿੱਚ ਆਵੇ, ਤੁਹਾਨੂੰ ਲੱਗਦਾ ਹੈ ਕਿ ਪਿੰਡ ਵਾਲੇ ਨੇ ਜੋ ਕੀਤਾ ਸਹੀ ਕੀਤਾ ਜਾਂ ਫਿਰ ਗਲਤ ਕੀਤਾ? ਤੁਸੀਂ ਇਸ ਚੀਜ਼ ਨੂੰ ਗਲਤ ਕਹਿ ਰਹੇ ਹੋ?
ਨਹੀਂ ਨਹੀਂ, ਪਿੰਡਾਂ 'ਚ ਉਹਨਾਂ ਨੂੰ ਪ੍ਰੋਟੈਕਸ਼ਨ ਨਹੀਂ ਚਾਹੀਦੀ, ਉਹਨਾਂ ਨੂੰ ਆਪਣੀ ਜ਼ਿੰਦਗੀ ਜੀਣ ਦੀ ਇਜਾਜ਼ਤ ਹੋਣੀ ਚਾਹੀਦੀ ਗੀ ਤੇ ਉਹਦੇ 'ਚ ਦਖਲ ਇਸ ਤਰ੍ਹਾਂ ਦਖਲ ਨਹੀਂ ਚਾਹੀਦਾ ਹੈਗਾ।
ਜੀ। ਜੀ।
ਪਿੰਡ ਵਾਲਿਆਂ ਨੂੰ ਲੱਗਦਾ, ਜੇ ਪਿੰਡ ਵਾਲਿਆਂ ਨੂੰ ਇਸ ਤਰ੍ਹਾਂ ਲੱਗਦਾ ਕਿ ਵੀ ਉਹਨਾਂ ਨੇ ਆਪਣਾ ਜੇ ਜ਼ਿੰਦਗੀ ਦਾ ਫੈਸਲਾ ਕੀਤਾ ਹੈਗਾ ਹੈ, ਤਾਂ ਮਤਲਬ ਉਹਨਾਂ ਨੂੰ ਇਸ ਗੱਲ ਦਾ ਅਧਿਕਾਰ ਹੈਗਾ ਕਿ ਉਹ ਆਪਣਾ ਫੈਸਲਾ ਲੈ ਸਕਦੇ ਹੈਗੇ ਆ ਤੇ ਉਸ ਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ।
ਜੀ। ਜੀ।
ਉਹਨਾਂ ਨੂੰ ਇਹ ਨਾ ਅਹਿਸਾਸ ਕਰਾਇਆ ਜਾਵੇ ਕਿ ਤੁਸੀਂ ਤਾਂ ਪਾਪ ਕਰਤਾ, ਜੁਰਮ ਕਰਤਾ। ਉਹਨਾਂ ਨੇ ਕੋਈ ਪਾਪ ਨਹੀਂ ਕੀਤਾ, ਕੋਈ ਜੁਰਮ ਨਹੀਂ ਕੀਤਾ ਹੈਗਾ।
ਜੀ। ਜੀ।
ਉਹ ਬਾਲਗ ਨੇ, ਜੇ ਉਹ ਬਾਲਗ ਨੇ ਤਾਂ ਉਹਨਾਂ ਨੂੰ ਹੱਕ ਹੈਗਾ ਇਸ ਗੱਲ ਦਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।